ਉੱਪਰ ਕੁਝ ਹੈ? ਬੋਲੋ, ਇਸ ਵਾਟਰ ਬੋਟਲ ਜਿਹੜੀ ਹੈ, ਇਸ ਦੇ ਇਸ ਐਂਡ ਉੱਪਰ ਕੀ ਕੋਈ ਪ੍ਰੈਸ਼ਰ ਲੱਗ ਰਿਹਾ? ਦੱਸੋ। ਹੇਠਾਂ ਪਾਣੀ ਹੈ, ਪਾਣੀ ਦਾ ਪ੍ਰੈਸ਼ਰ ਕਿੱਥੇ ਹੈ ਬਈ? ਨੀਚੇ ਹੈ। ਉੱਪਰ ਕਿਸੇ ਦਾ ਪ੍ਰੈਸ਼ਰ ਹੈ ਪਾਣੀ ਦਾ? ਨਹੀਂ ਬਈ। ਅਗਰ ਮੈਂ ਇਸ ਨੂੰ ਕੀ ਕਰ ਦਿੰਦਾ ਹਾਂ? ਉਲਟਾ ਕਰ ਦਿੰਦਾ, ਬਿਲਕੁਲ ਸੇਮ ਟੂ ਸੇਮ। ਹੁਣ ਦੱਸੋ ਵੀ ਇਸ ਦਾ ਪ੍ਰੈਸ਼ਰ ਕਿਸ ਉੱਪਰ ਆ ਰਿਹਾ ਹੈ? ਬੋਲੋ, ਮੇਰੇ ਹੱਥ ਉੱਪਰ ਆ ਰਿਹਾ ਕਿ ਨਹੀਂ ਆ ਰਿਹਾ? ਬਿਲਕੁਲ ਸੇਮ ਟੂ ਸੇਮ ਐਵੇਂ ਦੇਖੋ ਕਿ ਤੁਸੀਂ ਇਹ ਹੈਗੇ ਹੋ, ਠੀਕ ਹੈ? ਇਹ ਪਾਣੀ ਜੋ ਹੈ, ਇਹ ਤੁਹਾਡਾ ਕੀ ਹੈ? Atmosphere ਹੈ। Atmosphere ਵਿੱਚ ਕੀ ਪਾਈ ਜਾਂਦੇ ਨੇ? ਗੈਸਾਂ। ਤਾਂ ਗੈਸਾਂ ਦਾ ਪ੍ਰੈਸ਼ਰ ਜਿਹੜਾ ਸਾਡੇ ਉੱਪਰ ਲੱਗਦਾ ਹੈ, ਤਾਂ ਆਪਾਂ ਜੋ ਮੰਨਦੇ ਹੁੰਦੇ ਆ ਕਿ ਸਾਡੇ ਉੱਪਰ 15 ਕਿਲੋ ਦਾ ਕੀ ਹੈ ਜੋ ਐਟਮੋਸਫੈਰਿਕ ਪ੍ਰੈਸ਼ਰ ਲੱਗਦਾ ਹੈ। ਬਿਲਕੁਲ ਐਵੇਂ ਸੁਣੋ ਧਿਆਨ ਨਾਲ ਗੱਲਬਾਤ ਕਿ ਜਿਵੇਂ ਆਪਾਂ ਸਮੁੰਦਰ ਦੀ ਗਹਿਰਾਈ ਵਿੱਚ ਜਾਵਾਂਗੇ, ਸਮੁੰਦਰ ਦੀ ਗਹਿਰਾਈ ਵਿੱਚ ਜਾਂਦੇ ਜਾਓਗੇ ਤਾਂ ਤੁਹਾਡੇ ਉੱਪਰ ਕੀ ਹੈ? ਸਮੁੰਦਰ ਦੇ ਪਾਣੀ ਦਾ ਕੀ ਲੱਗੇਗਾ? ਭਾਰ ਲੱਗੇਗਾ, ਦਬਾਅ ਲੱਗੇਗਾ। ਤਾਂ ਜਿਵੇਂ ਜਿਵੇਂ ਥੱਲੇ ਜਾਓਗੇ, ਤੁਹਾਡਾ ਜਿਹੜਾ ਸਰੀਰ ਹੈ ਉਹ ਬਿਲਕੁਲ ਦਬਾਅ ਦੇ ਵਿੱਚ ਆਉਣਾ ਸ਼ੁਰੂ ਕਰ ਦੇਗਾ, ਠੀਕ ਹੈ ਜੀ? ਤਾਂ ਐਟਮੋਸਫੈਰਿਕ ਪ੍ਰੈਸ਼ਰ ਕੀ ਹੈ ਬਈ? ਦੇਖੋ, ਅਗਰ ਸਾਡੇ ਕੋਲ ਕੁਝ ਵੀ ਨਹੀਂ ਹੈ, ਅਗਰ ਇਹਦਾ ਦਬਾਅ ਕੀ ਹੈ? ਹੇਠਾਂ ਹੈ। ਪਰ ਅਗਰ ਮੈਂ ਇਸ ਨੂੰ ਉਲਟਾ ਕੀਤਾ ਹੈ ਤਾਂ ਮੇਰੇ ਉੱਪਰ ਕਿਸ ਦਾ ਦਬਾਅ ਪੈ ਰਿਹਾ? ਪਾਣੀ ਦਾ। ਬਿਲਕੁਲ ਇਸੇ ਤਰੀਕੇ ਨਾਲ ਅਸੀਂ ਅਗਰ ਇੱਥੇ ਧਰਤੀ ਤੇ ਖੜੇ ਹਾਂ ਤਾਂ ਸਾਡੇ ਉੱਪਰ ਕਿਸ ਦਾ ਦਬਾਅ ਪੈ ਰਿਹਾ ਬਈ? ਕਿਸ ਦਾ ਦਬਾਅ ਪੈ ਰਿਹਾ ਸਾਡੇ ਉੱਪਰ? ਗੈਸਿਸ ਦਾ ਦਬਾਅ ਪੈਂਦਾ ਹੈ। ਠੀਕ ਹੈ ਜੀ, ਓਕੇ ਰਿਪੋਰਟ ਹੈ। ਚਲੋ ਵੀ ਆਓ, ਅਗਰ ਮੈਂ ਤੁਹਾਨੂੰ ਇਸ ਨੂੰ ਚੰਗੀ ਤਰ੍ਹਾਂ ਐਗਜ਼ਾਮਪਲ ਦੇ ਨਾਲ ਸੈੱਟ ਕਰਕੇ ਦੱਸਾਂ ਤਾਂ।